ਮੈਂ ਸਾਰਿਆਂ ਦਾ ਧੰਨਵਾਦ ਜਿਹੜਾ ਆਪੋਜੀਸ਼ਨ ਪਾਰਟੀ ਦੀ ਆਵਾਜ਼ ਬੋਲ ਕੇ ਲੋਕਾਂ ਦੀ ਆਵਾਜ਼ ਬਣ ਕੇ ਹੋਰ ਲੋਕਾਂ ਤੱਕ ਬਾਕੀ ਪੰਜਾਬ ਤੱਕ ਪਹੁੰਚਾਉਣ ਆਏ। ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਆ ਦਾ ਮੇਨ ਮੁੱਦਾ ਜਿਹੜਾ ਕੱਲ ਕੈਂਡੀਡੇਟਾਂ ਦੀਆਂ ਲਿਸਟਾਂ ਜਿਹੜੀਆਂ ਇਹਨਾਂ ਨੇ ਕੱਢੀਆਂ ਨੇ। ਉਸੇ ਸੰਬੰਧ ਵਿੱਚ ਲੋਕਾਂ ਨੂੰ ਦੱਸਣਾ ਹੈ ਕਿ ਹਲਕਾ ਡੇਰਾਬਾਬਾ ਨਾਨਕ ਚ ਪਹਿਲਾਂ ਵੀ ਇਹਨਾਂ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਜਿੱਦਣ ਕਾਗਜ਼ ਢਾਕਲ ਕਰਾਉਣੇ ਸੀ। ਤੇ ਕੱਲ ਜਦੋਂ ਲਿਸਟ ਆਉਣੀ ਸੀ ਜਿਹਦਾ ਟਾਈਮ ਮੇਰੇ ਹਿਸਾਬ ਨਾਲ 4 ਵਜੇ ਸੀਗਾ ਕਿ ਲਿਸਟ ਲੱਗੂਗੀ ਪਰ ਕਲਾਨੌਰ ਬਲੌਕ ਦੀ ਜਿਹੜੀ ਲਿਸਟ ਲੱਗੀ ਹੈ ਉਹ ਲੱਗੀ ਰਾਤ ਨੂੰ 12:30 ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਆਈ ਉਹ ਰਾਤੀ 10 ਵਜੇ ਤੇ ਡੇਰਾ ਬਲੌਕ ਦੀ ਉਹ ਵੀ 10 ਵਜੇ ਦੇ ਆਉਂਦੇ ਉਹਨਾਂ ਦੇ ਵਿੱਚ ਜਿਹੜੇ ਬਲੌਕ ਸੰਪਤੀਆਂ ਸੀਗੀਆਂ ਟੋਟਲ 38 ਬਣਦੀਆਂ ਨੇ ਹਲਕਾ ਡੇਰਾ ਬਾਬਾ ਨਾਨਕ ਬਲੌਕ ਕਲਾਨੌਰ ਤੇ ਬਲੌਕ ਡੇਰਾ ਬਾਬਾ ਨਾਨਕ ਉਹਨਾਂ ਵਿੱਚੋਂ ਡੇਰਾ ਬਾਬਾ ਨਾਨਕ ਬਲੌਕ ਚ ਕਾਂਗਰਸ ਦੇ ਜਿਹੜੇ ਉਮੀਦਵਾਰ ਸੀਗੇ ਉਹਨਾਂ ਚੋਂ ਸਿਰਫ ਦੋ ਬੰਦਿਆਂ ਦੀਆਂ ਜਿਹੜੀਆਂ ਐਕਸੈਪਟ ਕੀਤੀਆਂ ਗਈਆਂ ਤੇ ਉਹ ਵੀ ਉਹਨਾਂ ਚ ਕਿੰਨੀਆਂ ਪਈਆਂ ਜਿੱਥੇ ਟੋਟਲ ਦੀ ਟੋਟਲ ਸਾਰੇ ਕੈਂਡੀਡੇਟ ਜਿਨ੍ਹਾਂ ਦੇ ਐਕਸੈਪਟ ਹੋਏ ਨੇ ਉਹਨਾਂ ਵਿੱਚੋਂ ਜੇ ਇੱਕ ਧਰਮ ਖੋਡ ਬਲਾਕ ਤੇ ਇੱਕ ਰਾਈ ਚੱਕਦੀ ਉਸ ਤੋਂ ਇਲਾਵਾ ਕਾਂਗਰਸ ਪਾਰਟੀ ਦਾ ਕੋਈ ਵੀ ਕੈਂਡੀਡੇਟ ਹੈ ਜਿਹੜਾ ਉਹਨਾਂ ਲੜਨ ਯੋਗ ਨਹੀਂ ਕੀਤਾ ਗਿਆ ਅੱਛਾ ਠੀਕ ਹੈ ਮਹਾਨਾ ਹਾਲਾਂਕਿ ਕੱਲ ਨੂੰ ਰੂਲਿੰਗ ਪਾਰਟੀ ਜਿਹੜੀ ਇਹ ਹਮੇਸ਼ਾ ਇੱਕ ਗੱਲ ਕਹਿੰਦੀ ਹੁੰਦੀ ਹੈ ਇਹਨਾਂ ਕੋਲ ਕੈਂਡੀਡੇਟ ਨਹੀਂ ਸੀ ਲੜਨ ਵਾਸਤੇ ਇਹਨਾਂ ਨੂੰ ਬੰਦਾ ਨਹੀਂ ਕੋਈ ਲੱਭਿਆ ਕਾਗਜ਼ ਭਰਨ ਨੂੰ ਸਾਡੇ ਬੰਦੇ ਪਹੁੰਚੇ ਨੇ 11 ਵਜੇ ਬਲਾਕ ਦੇ ਵਿੱਚ ਦੋਵਾਂ ਬਲਾਕਾਂ ਚ ਦਾਖਲ ਕਰਨ ਕਾਗਜ਼ ਇਹਨਾਂ ਦੇ ਕੈਂਡੀਡੇਟ ਅਸੀਂ 5:30 ਵਜੇ ਤੱਕ ਤੇ ਡੇਰਾ ਬਲਾਕ ਚ ਖੜੇ ਰਹੇ ਹਾਂ ਮੈਂ ਆਪ ਤੇ ਇਹਨਾਂ ਦੇ ਮਿਲਦਾ 6 ਕੇ 7 ਕੈਂਡੀਡੇਟ ਨੇ ਜਿਹੜੇ ਉਹ ਕਾਗਜ਼ ਨਹੀਂ ਉੱਥੇ ਦੇਣ ਆਏ ਸੀ ਐਸ ਡੀ ਐਮ ਸਾਹਿਬ ਵੱਲੋਂ ਇਨਫੋਰਮੇਸ਼ਨ ਵੀ ਉੱਥੇ ਲਈ ਗਈ ਉਹਨਾਂ ਵੱਲੋਂ ਵੀ ਦੱਸਿਆ ਗਿਆ ਕਿ ਆਮ ਆਦਮੀ ਦੇ ਜਿਹੜੇ ਕਾਗਜ਼ ਭਰਨ ਇੰਨੇ ਲੋਕ ਨਹੀਂ ਪਹੁੰਚੇ ਉਸ ਤੋਂ ਬਾਅਦ ਇਹਨਾਂ ਨੇ ਕਾਗਜ਼ ਐਕਸੈਪਟ ਕੀਤੇ ਜਿਹੜਾ ਟਾਈਮ ਸੀਗਾ ਉਹਨੂੰ ਐਕਸਟੈਂਡ ਕਰਕੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਕਾਗਜ਼ ਜਿਹੜੇ ਦਾਖਲ ਕੀਤੇ ਕਲਾਨੌਰ ਬਲਾਕ 'ਚ ਮੈਨੂੰ ਲੱਗਦਾ 4 ਤੇ 5 ਬੰਦਿਆਂ ਨੇ ਕਾਗਜ਼ ਹੀ ਨਹੀਂ ਭਰੇ ਆਮ ਆਦਮੀ ਪਾਰਟੀ ਵੱਲੋਂ ਤੇ ਉੱਥੇ ਵੀ ਕਾਂਗਰਸ ਪਾਰਟੀ ਦੇ ਜਿਹੜੇ ਕੈਂਡੀਡੇਟ ਸੀ ਪੂਰੀ 19 ਦੀਆਂ 19 ਸੀਟਾਂ ਤੇ ਕਾਂਗਰਸ ਪਾਰਟੀ ਦੇ ਕੈਂਡੀਡੇਟਾਂ ਨੇ ਕਾਗਜ਼ ਭਰੇ ਸੀ ਅੱਜ ਡੇਰਾ ਬਲਾਕ ਦੇ ਇੱਥੇ ਕਲਾ ਨੌਰ ਬਲੌਗ ਦੇ ਕੈਂਡੀਡੇਟ ਆਏ ਨੇ ਸਭ ਤੋਂ ਪਹਿਲਾਂ ਤੇ ਮੈਂ ਇੱਕ ਬੰਦੇ ਦੀ ਫੜ ਕੇ ਤੁਹਾਨੂੰ ਦਿਖਾਉਣਾ ਜੀ ਉਹ ਤੋਂ ਇਹਦੇ ਵਿੱਚ ਜਿਹੜਾ ਕਾਰਨ ਉਹਨਾਂ ਨੇ ਓਬਜੈਕਸ਼ਨ ਦਾ ਦਿੱਤਾ ਹੈ ਇਹ ਚ ਵੀਡੀਓ ਦੇ ਸਾਈਨ ਨੇ ਬਲੌਗ ਵਿਕਾਸ ਤੇ ਪੰਚਾਇਤੀ ਅਫਸਰ ਅਮਨ ਇਥੋਂ ਦੇ ਲੇਡੀ ਡੀਐਸਪੀ ਨੇ ਆ ਸਾਰਿਆਂ ਦੀਆਂ ਵੇਖਿਓ ਇਹ ਚ ਓਬਜੈਕਸ਼ਨ ਜਿਹੜੀ ਲਾਈ ਗਈ ਹੈ ਬीडीपीਓ ਉਹਨਾਂ ਨੇ ਓਬਜੈਕਸ਼ਨ ਜਿਹੜੀ ਲਾਈ ਹੈ ਉਹਨਾਂ ਨੇ ਲਿਖਿਆ ਕਿ 70 ਰੁਪਿਆ ਜਿਹੜਾ ਬਕਾਇਆ ਰਹਿ ਗਿਆ ਕੈਂਡੀਡੇਟ ਦਾ ਉਹਦੇ ਕਾਰਨ ਕਰਕੇ ਇਹਨਾਂ ਨੇ ਜਿਹੜੇ ਕਾਗਜ਼ ਰਿਜੈਕਟ ਕੀਤੇ ਨੇ ਇਸ ਤੋਂ ਪਹਿਲਾਂ ਦੀ ਜਿਹੜੀ ਇਲੈਕਸ਼ਨ ਕਮਿਸ਼ਨ ਵੱਲੋਂ ਆਈ ਸੀਗੀ ਹੁਦਾਇਤ ਕਿ ਜਿਹੜੇ ਐਨਓਸੀ ਨੂੰ ਲੈ ਕੇ નો ਡਿਊ ਸਰਟੀਫਿਕੇਟ ਨੇ ਜਿਹੜੇ ਜਿਹੜੇ ਚੁੱਲ੍ਹਾ ਟੈਕਸ ਹੋ ਜਾਂਦੀ ਪੰਚਾਇਤ ਵੱਲੋਂ ਲੈ ਲਈਦਾ ਕਿ ਕੋਈ ਡਿਊ ਨਹੀਂ ਬਚਿਆ ਉਹ ਇਹਨਾਂ ਬੰਦਿਆਂ ਤੋਂ ਜਿਹੜੀ ਇਲੈਕਸ਼ਨ ਕਮਿਸ਼ਨ ਨੇ ਕਿਹਾ ਸੀ ਕਿ ਤੁਸੀਂ ਐਫੀਡੇਵਿਟ ਲਾ ਸਕਦੇ ਹੋ ਐਫੀਡੇਵਿਟ ਦੇ ਵਿੱਚ ਇਹਨਾਂ ਲਿਖਿਆ ਕਿ ਜੇ ਕੋਈ ਬਕਾਇਆ ਰਹਿੰਦਾ ਹੋਊਗਾ ਤੇ ਅਸੀਂ ਭਰਾਂਗੇ ਮੌਕੇ ਦੇ ਉੱਤੇ ਹਰ ਐਫੀਡੇਵਿਟ ਦੇ ਵਿੱਚ ਪਾਇਆ ਗਿਆ ਸਾਡੇ ਕੋਲ ਕਾਪੀਆਂ ਵੀ ਨੇ ਹਰ ਫਾਈਲ ਦੀ ਜਿਹੜੀ ਉੱਥੇ ਜਮ੍ਹਾਂ ਕੀਤੀ ਗਈ ਹੈ ਆ ਵੀ ਜਿਹੜੀ ਅਮੈਂ ਤੁਹਾਨੂੰ ਵਿਖਾਈ ਹੈ ਇਹਨਾਂ ਨੇ ਪਬਲਿਕ ਨਹੀਂ ਕੀਤੀ ਅੰਦਰੋਂ ਕਿਸੇ ਬੰਦੇ ਨੇ ਭੇਜੀ ਹੈ ਕਿ ਤੁਹਾਡੇ ਕੈਂਡੀਡੇਟ ਨਾਲ ਧੱਕਾ ਕੀਤਾ ਗਿਆ ਤੇ ਪਬਲਿਕ ਨਹੀਂ ਹੋਈ ਜਿਹੜੇ ਓਬਜੈਕਸ਼ਨ ਨੇ ਇਹਨਾਂ ਨੇ ਲਾ ਕੇ ਕੈਨਸਲ ਕੀਤੀ ਹੈ ਇਲੈਕਸ਼ਨ ਕਮਿਸ਼ਨ ਵੱਲੋਂ ਵੀ ਲਿਖਿਆ ਗਿਆ ਕਿ ਜੇ ਕਿਸੇ ਦਾ ਡਿਊ ਰਹਿੰਦਾ ਹੋਊਗਾ in case the candidate has not paid such dues then he would be given due opportunity to deposit such dues before the concerned authority and would be provided time till the beginning of the period mm -hmm. of scrutiny jado time shuru hona siga o to pehla sade candidate ta nu inna nu inform karna chahida siga ki tadda inna due rehanda hai enu je tusi bharna hai te aake bhar do ed sare pure jil sade halke da banda hai ਮੈਨੂੰ ਲੱਗਦਾ ਕੁ 150 ਰੁਪਏ ਆ ਕੇ 160 ਰੁਪਏ ਬਣੂਗਾ ਤੇ ਉਹੀ ਨਹੀਂ ਸਾਡੇ ਬੰਦਿਆਂ ਕੋਲ ਭਰਿਆ ਜਾਣਾ ਸੀ ਜਿਹੜੇ ਏਡੇ ਏਡੇ ਕਾਗਜ਼ ਵਕੀਲਾਂ ਕੋਲ ਚੈੱਕ ਕਰਾ ਕੇ ਹਾਂਜੀ ਕੀ ਲੱਗਦਾ ਕੀ ਕਰਨੀ ਐ ਤੁਹਾਨੂੰ ਇਹ ਵੇਖੋ ਜੀ ਇਹ ਕੈਂਡੀਡੇਟ ਜਿਹੜਾ ਇਥੋਂ ਐਮ ਐਲ ਏ ਐ ਉਹਨੇ ਵੇਖਿਆ ਕਿ ਆਪਾਂ ਆਪਾਂ ਤੇ ਇਹ ਗੱਲ ਸ਼ੁਰੂ ਚ ਕਿੰਨੇ ਆ ਕਿ ਮੁੱਖ ਮੰਤਰੀ ਨੂੰ ਚਾਹੀਦਾ ਸੀਗਾ ਕਿ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਹਰ ਇਲੈਕਸ਼ਨ 'ਚ ਦਿੱਤਾ ਜਾਵੇ ਕਿ ਉਹਨਾਂ ਨੂੰ ਆਪਣੇ ਐਮ ਐਲ ਏ ਦਾ ਵੀ ਪਤਾ ਲੱਗੇ ਕਿ ਸਾਡਾ ਐਮ ਐਲ ਏ ਕਿੱਥੇ ਖੜਦਾ ਅੱਜ ਦੀ ਡੇਟ 'ਚ ਉਹਦੀ ਕੀ ਸਥਿਤੀ ਆਪਣੇ ਹਲਕੇ ਚ ਅੱਜ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਸੀ ਜੇ ਇਲੈਕਸ਼ਨ ਲੜਦੇ ਅੱਜ ਬਟਾਲੇ ਚ ਸਾਰੇ ਕਿਉਂ ਭਰੇ ਗਏ ਨੇ ਹਰ ਜਗ੍ਹਾ ਕਿਉਂ ਭਰੇ ਗਏ ਅੱਜ ਉਹ ਸਾਡੇ ਕਾਗਜ਼ ਸਹੀ ਨਿਕਲ ਆਏ ਕਿ ਆਬਜੈਕਸ਼ਨ ਹੋਤੇ ਇਹਨਾਂ ਨੇ 70 ਰੁਪਏ ਹਾਊਸ ਟੈਕਸ ਲਾਤਾ ਇਹਨਾਂ ਨੂੰ ਚਾਹੀਦਾ ਸੀ ਇਲੈਕਸ਼ਨ ਲੜਾਓ ਸਾਡੇ ਬੰਦਿਆਂ ਨੂੰ ਅਸਤੇ ਅੱਜ ਵੀ ਕਹਿੰਨੇ ਕਿ ਅੱਜ ਵੀ ਡੀਸੀ ਸਾਹਿਬ ਨੂੰ ਚਾਹੀਦਾ ਹੈ ਕਿ ਸਾਡੀ ਦੁਬਾਰਾ ਉਹਨਾਂ ਨੂੰ ਬੁਲਾਇਆ ਜਾਵੇ ਕਿ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਦੀ ਸਾਡੇ ਤੋਂ ਲੱਗਣਾ ਹੋਈ ਹੈ ਅਸੀਂ ਉਹਨੂੰ ਠੀਕ ਕਰਕੇ ਸੋਧ ਕਰਕੇ ਤਾਂ ਅਸੀਂ ਤੁਹਾਡੇ ਕੋਲੋਂ ਜਿਹੜੀ ਫੀਸ ਉਹ ਲੈ ਲੈਣੇ ਆ ਕੋਰਟ ਚੋਂ ਮੰਡੇ ਪਾਵਾਂਗੇ ਜੀ ਇਹਨਾਂ ਨੇ ਵੀ ਬੜੀ ਚਲਾਕੀ ਕੀਤੀ ਹੈ ਇਹ ਵਾਲੇ ਦਿਨ ਸਰਕਾਰ ਕੀ ਮੰਨ ਕਰ ਦੋਦੀ ਹੋਏ ਗੱਲ ਕਰ ਸਰਕਾਰ ਵੱਲੋਂ ਕੋਈ ਮੰਗ ਨਹੀਂ ਜੀ ਸਰਕਾਰ ਨੂੰ ਅਸੀਂ ਕੋਈ ਮੰਗ ਨਹੀਂ ਕਰਨੀ ਇਹਨਾਂ ਦੇ ਖਿਲਾਫ ਸਾਡੇ ਕੋਲ ਹੁਣ ਪ੍ਰੂਫ ਆ ਗਿਆ ਹੈ ਬੀ ਡੀ ਪੀਓ ਤੇ ਐਸ ਡੀ ਐਮ ਤੇ ਜਿੰਨੇ ਸੈਕਟਰੀ ਨੇ ਇਹਨਾਂ ਦੇ ਖਿਲਾਫ ਉਹਨਾਂ ਕੋਰਟ ਚ ਜਾਵਾਂਗੇ ਕਿ ਇਲੈਕਸ਼ਨ ਕਮਿਸ਼ਨ ਸਟੇਟ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਅਧਿਐਤ ਸੀ ਉਹਦੀ ਉਲੰਘਣਾ ਇਹ ਲੋਕਾਂ ਨੇ ਕਿਵੇਂ ਕੀਤੀ ਲਿਖ ਕੇ ਦਿੱਤਾ ਸ਼ਰਿਆਮ ਕਿ ਕਾਗਜ਼ 'ਚ ਕੋਈ ਹੋਰ ਕਮੀ ਨਹੀਂ ਲੱਭੀ ਆਪਾਂ ਸ਼ਰਯਮ ਲਿਖ ਕੇ ਦੇਤਾ ਕਿ ਜਿਹੜੀ ਚੀਜ਼ ਇਲੈਕਸ਼ਨ ਕਮਿਸ਼ਨ ਨੇ ਸਪੈਸੀਫਿਕਲੀ ਮਾਰਕ ਕੀਤੀ ਕਿ ਤੁਸੀਂ ਜਿਹੜਾ ਡਿਊ ਰਹਿੰਦਾ ਉਹ ਭਰ ਸਕਦੇ ਹੋ ਤੁਹਾਨੂੰ ਕਨਸਰਨਡ ਆਫੀਸਰ ਜਿਹੜਾ ਉਹ ਤੁਹਾਨੂੰ ਬੁਲਾ ਕੇ ਇੱਥੇ ਬੁਲਾਊਗਾ ਕਿ ਤੁਹਾਡਾ ਇੰਨਾ ਡਿਊ ਰਹਿੰਦਾ ਇਹ ਭਰ ਦਿਓ ਤੁਹਾਡੇ ਦੋ ਬੰਦੇ 11:00 ਵਜੇ ਬਲੌਕ ਸ਼ਮਤੀ ਦੇ ਠੱਤੀਆਂ 'ਚ ਕਿੰਨੇ ਵਜੇ ਜੀ 2 ਬਚੇ ਦੋ ਬਚੇ ਇਸ ਨਾਲ ਇਹ ਸ਼ਕਤੀ ਨੇ ਇਹ ਅੰਦੇ ਦੀ ਐਬਜੈਕਸ਼ਨ ਹੋ ਗਿਆ ਤੇ ਦੂਜੇ ਕੈਂਡੀਡੇਟਾਂ ਦੇ ਕੀ ਐਬਜੈਕਸ਼ਨ ਟੋਟਲ ਕੋਈ ਫਰਕ ਨਹੀਂ ਪੈ ਰਹੀ ਸੇਮ ਕੋਈ ਸੇਮ ਪਰਫਾਰਮਾ ਸੇਮ ਹੈ ਜੀ ਸਾਰਿਆਂ ਦਾ ਜਿਲ੍ਹਾ ਪ੍ਰੀਸ਼ਦ ਪਰਫਾਰਮ ਜਿਲ੍ਹਾ ਪ੍ਰੀਸ਼ਦ 70 ਰੁਪਏ ਸਾਰਿਆਂ ਦੇ ਜਿਲ੍ਹਾ ਪ੍ਰੀਸ਼ਦ ਦੇ ਕਿੰਨੇ ਸੀ ਕਿੰਨੇ ਬਚੇ ਜੀ ਜਿਲ੍ਹਾ ਪ੍ਰੀਸ਼ਦ 5 ਸੀ ਜੀ ਉਹਨਾਂ ਚੋਂ ਇੱਕ ਵੀ ਨਹੀਂ ਬਚਿਆ ਸਾਰੇ ਗਏ ਸਾਰੇ ਗਏ ਇੱਕ ਬੰਦੇ ਦੀ ਇਹਦੇ ਵਿੱਚ ਐਕਸੈਪਟ ਜਿਹੜੀ ਆਜ਼ਾਦ ਉਮੀਦਵਾਰ ਵਜੋਈ ਹੈ ਉਹ ਹੋਈ ਹੈ ਜੀ ਜੱਗੂ ਭਗਵਾਨਪੁਰਿਆ ਦੀ ਮਾਸੀ ਦੀ ਉਹਦੇ ਕਾਗਜ਼ੇ ਚ ਐਕਸੈਪਟ ਹੋਏ ਨੇ ਉਹਨਾਂ ਦਾ ਕੋਈ ਮੇਰੇ ਹਿਸਾਬ ਨਾਲ ਡਿਊ ਨਹੀਂ ਰਹਿੰਦਾ ਉਹ ਤੇ ਐਮਐਲਏ ਕੋਲੋਂ ਤਹੀ ਜਾਂਦਾ ਹਣਾ ਉਹਨੂੰ ਕੋਈ ਡਿਊ ਨਹੀਂ ਉਚੜਿਆ ਦੁਬਾਰਾ ਸਾਡੀ ਸਰਕਾਰ ਵੇਲੇ ਦੀ ਗੱਲ ਕਰਨਗੇ ਕਿ ਇਹਨਾਂ ਨੇ ਪੈਦਾ ਕੀਤਾ ਇਹਨਾਂ ਨੇ ਇਲੈਕਸ਼ਨ ਲੜਾਈ ਅੱਜ ਦੀ ਡੇਟ ਚ ਕਾਂਗਰਸੀ ਸਾਰਿਆਂ ਦੇ ਤੇ ਰਿਜੈਕਟ ਹੋ ਗਏ ਕਾਗਜ਼ ਜੇ ਤੁਸੀਂ ਕਾਗਜ਼ ਭਰੇ ਸੀ ਉਹਦੇ ਡਿਊ ਚੈੱਕ ਕੀਤੀ ਬਿਲਕੁਲ ਜੀ ਉਦੋਂ ਚੈੱਕ ਕਰਕੇ ਨਹੀਂ ਵੇਖੋ ਜੀ ਡਿਊ ਹੋਵੇ ਨਾ ਹੋਵੇ ਇਹ ਚ ਆਪਾਂ ਨੂੰ ਉਹਨਾਂ ਨੇ ਹਦਾਇਤ ਦਿੱਤੀ ਹੈ ਕਿ ਜੇ ਕਿਸੇ ਦਾ ਡਿਊ ਰਹਿੰਦਾ ਤੇ ਉਹ ਮੌਕੇ ਤੇ ਬੁਲਾ ਕੇ ਅਸੀਂ ਪੁੱਛਾਂਗੇ ਕਿ ਤੁਸੀਂ ਇਹ ਭਰਨਾ ਹੈ ਤੇ ਫਿਰ ਤੁਹਾਡੇ ਕੋਲ ਵੇਖੋ ਜੀ 70 ਰੁਪਏ 70 ਰੁਪਏ ਨੇ ਇੱਕੋ ਜਿਹਾ ਆਬਜੈਕਸ਼ਨ ਲੱਗਾ ਸਾਰਿਆਂ ਦਾ ਸਾਰੇ ਜਿਹੜੇ ਸਾਰਿਆਂ ਤੇ ਸੇਮ ਆਬਜੈਕਸ਼ਨ ਲੱਗਿਆ ਉਹਦੇ ਵਿੱਚ ਜੀ ਅਪੀਲ ਦੇ ਦਿੱਤਾ ਉਹ ਕਹਿ ਰਿਹਾ ਅਪੀਲ ਦੇ ਦਿੱਤਾ ਅਮਾਉਂਟ ਸੇਮ ਹੈ ਜੀ ਨਹੀਂ ਉਹਦੇ ਵਿੱਚ ਲਿਖਿਆ ਕਿ ਸੇ ਸਾਡਾ ਕੋ ਡੂ ਪੈਨਡਿੰਗ ਹੈਗਾ 70 ਰੁਪਏ ਦੇ ਕੱਲੇ ਕਾਂਗਰਸ ਦੇ ਰਿਜੈਕਟ ਹੋਏ ਸਾਰੀਆਂ ਪਾਰਟੀਆਂ ਦੇ ਅਕਾਲੀ ਦਲ ਦੇ ਵੀ ਵਿੱਚੋਂ ਕਈ ਰਹਿ ਗਏ ਨੇ ਸਾਡੇ ਨਾਲ ਵੱਧ ਅਕਾਲੀ ਦਲ ਦੇ ਐਕਸੈਪਟ ਹੋ ਗਏ ਨੇ ਜਿਨ੍ਹਾਂ ਨੇ ਭਰੇ ਵੀ ਸਾਡੇ ਤੋਂ ਵੱਧ ਤੋਂ ਵੀ ਘੱਟ ਹੋਣੇ ਉਹ ਜਿਹੜੇ ਟਾੜੇ ਰਹਿ ਗਏ ਉਹ ਇਲੈਕਸ਼ਨ ਲੜੋਗੇ ਜਾਂ ਬਾਈਕਟ ਨਹੀਂ ਜਿਹੜੇ ਡ੍ਰੈਗਨ ਹੈ ਅਸੀਂ ਪੂਰੇ ਜੋਰ ਨਾਲ ਇਲੈਕਸ਼ਨ ਲੜਾਂਗੇ ਜਿਹੜੇ ਦੂਰ ਰਹਿ ਕੇ ਬਲੌਕ ਕਰ ਬਾਈਕਟ ਉਹ ਲੋਕ ਕਰਦੇ ਨੇ ਜਿਨ੍ਹਾਂ ਨੂੰ ਇਲੈਕਸ਼ਨਾਂ ਦਾ ਡਰ ਲੱਗਦਾ ਸਾਡੇ ਲੋਕ ਜਿੱਤਣ ਵਾਲੇ ਨੇ ਸਾਡੇ ਕੈਂਡੀਡੇਟ ਜਿੱਤਣ ਵਾਲੇ ਨੇ ਅਸੀਂ ਇਲੈਕਸ਼ਨ ਉਵੇਂ ਹੀ ਲੜਾਂਗੇ ਉਸੇ ਜੋਸ਼ ਨਾਲ ਜਿਹੜੇ ਦੂਰ ਰਹਿ ਕੇ ਨੇ ਇਲੈਕਸ਼ਨ ਲੜਨ ਜਿਹੜਾ ਉਧਰ ਕਲੈ ਕਾਰਵਾਈ ਕੋਈ ਨਹੀਂ ਹੋਣੀ ਅਸੀਂ ਉਮੀਦ ਵੀ ਨਹੀਂ ਰੱਖਦੇ ਕਾਰਵਾਈ ਦੀ ਮੈਂ ਤੇ ਉਸ ਦਿਨ ਵੀ ਕਿਹਾ ਸੀਗਾ ਹੁਣ ਇਹ ਕਈ ਵਾਰੀ ਆਪਾਂ ਸੋਚ ਲਏ ਤੇ ਕਿ ਗੁੱਸੇ ਗੁੱਸੇ ਚ ਬਿਆਨ ਦਿੱਤਾ ਗਿਆ ਪਰ ਮੈਂ ਅੱਜ ਵੀ ਆਪਣੇ ਸਟੈਂਡ ਤੇ ਖੜਾ ਹਾਂ ਕਿ ਜਿਹੜੇ ਦੋ ਡੀਐਸਪੀ ਉੱਥੇ ਮੌਜੂਦ ਸੀਗੇ ਉਹਨਾਂ ਤੇ ਸਾਲ ਬਾਅਦ ਪੁਲਿਸ ਕਾਰਵਾਈ ਸਹੀ ਢੰਗ ਨਾਲ ਦੋਵਾਂ ਤੇ ਕੀਤੀ ਜਾਊਗੀ ਇਹਨਾਂ ਕੋਲੋਂ ਇਹਨਾਂ ਦੋਵਾਂ ਦੀ ਨੌਕਰੀ ਖੋਹੂੰਗਾ ਹੁਣ ਕਿ ਤੁਸੀਂ ਲੋਕਾਂ ਦੇ ਜਿਹੜੇ ਕੈਂਡੀਡੇਟ ਭਰਉਂਦੇ ਨੇ ਕੈਮਰੇ ਅੰਦਰ ਲੱਗੇ ਨੇ ਜਿੱਥੇ ਸਾਡੇ ਬੰਦੇ ਨੇ ਕਿਸ ਨੂੰ ਅੱਖ ਚੁੱਕ ਕੇ ਨਹੀਂ ਵੇਖਿਆ ਤੇ ਤੁਸੀਂ ਉਹਨਾਂ ਤੇ ਇਹੋ ਜਿਹੇ ਉਹਨਾਂ ਦੀ ਕਰਮ ਕਰਾਏ ਉਹਨਾਂ ਦੀ ਦੂਜੀ ਪਾਰਟੀਆਂ ਵੱਲੋਂ ਇਹ ਪੁਲਿਸ ਤੇ ਐਕਸ਼ਨ ਕਰਾਵਾਂਗੇ ਤੇ ਐਮਐਲਏ ਨੂੰ ਮੈਂ ਉਦਣ ਵੀ ਕਿਹਾ ਸੀਗਾ ਤੇ ਮੈਂ ਆਪਣੇ ਜ਼ੁਬਾਨ ਤੋਂ ਹੁਣ ਭੱਜੂਗਾ ਨਹੀਂ ਐਮਐਲਏ ਨੂੰ ਮੈਂ ਕਹਿ ਦਿੰਦਾ ਸਰਕਾਰ ਉਹਨਾਂ ਦੀ ਹੋਵੇ ਸਰਕਾਰ ਸਾਡੀ ਹੋਵੇ ਇਹਦੀ ਭਾਜੀ ਮੋੜ ਕੇ ਮੈਂ ਆਪ ਜਾਊਗਾ ਮੈਨੂੰ ਸੂਰਜਿੰਦਰ ਸਿੰਘ ਅੰਦਰਵਾਦੀ ਲੋਡ ਨਹੀਂ ਪੈਣੀ ਇਹ ਕੰਮ ਨੂੰ ਇਹ ਮੈਂ ਆਪ ਕਰਕੇ ਇਹਨੂੰ ਐਮਐਲਏ ਨੂੰ ਇੱਥੋਂ ਕਿਉਂਕਿ ਉਹ ਦਿਨ ਕ੍ਰੈਸ਼ ਕ੍ਰੈਸ਼ ਦੀ ਜ਼ਿੰਮੇਵਾਰ ਕਿ ਤੁਸ ਸਮਝਦੇ ਹੋ ਜਿਹੜਾ ਉਦੋਂ ਕ੍ਰੈਸ਼ ਹੋਇਆ ਉਹਦੀ ਜੋ ਉਹ ਕਲੇਜ ਵੇਖੋ ਜੀ ਵੀਡੀਓ ਮੈਂ ਅੱਜ ਵੇਖੀ ਦੁਬਾਰਾ ਮੈਨੂੰ ਉਹਨੇ ਕਿਸੇ ਨੇ ਵਿਖਾਈ ਉਹ ਵੀ ਮੈਂ ਅੱਜ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕਰੂੰਗਾ ਉੱਥੇ ਐਮਐਲਏ ਨੇ ਜਦੋਂ ਅਸੀਂ ਅੰਦਰ ਜਾ ਰਹੇ ਸੀਗੇ ਅੰਦਰ ਵੜ ਗਏ ਸੀਗੇ ਸਾਡੇ ਮੂੰਹ ਤੇ ਤੇ ਨਹੀਂ ਕੁਝ ਬੋਲਿਆ ਪਹਿਲਾਂ ਜਦੋਂ ਅਸੀਂ ਅੰਦਰ ਵੜ ਗਏ ਸੀ ਉਦੋਂ ਡੀਐਸਪੀ ਨੂੰ ਕਿਹਾ ਅੰਦਰ ਕੌਣ ਵੜਿਆ ਤੂੰ ਇੱਥੇ ਕੀ ਕਰਦਾ ਕੱਢ ਸਾਰਿਆਂ ਨੂੰ ਬਾਹਰ ਉਹ ਤੇ ਪਿੱਛੋਂ ਆਵਾਜ਼ ਆ ਗਈ ਸੀ ਉਹਨਾਂ ਨੇ ਪੇਟ ਕੀਤੀ ਸੀ ਤੇ ਐਮਐਲਏ ਦੀ ਪਿੱਛੋਂ ਆਵਾਜ਼ ਆਈਏ ਫਿਰ ਉਹਨਾਂ ਨੇ ਮੇਨ ਗੱਲ ਆਏ ਉਹਨੇ ਆਪਣਾ ਮੁੰਡਾ ਲੜਾਉਣਾ ਸੀ ਜ਼ਿਲ੍ਹਾ ਪ੍ਰੇਸ਼ਦ ਜਗਰੂਪ ਲੋਹਾਰਾ ਵਾਂਗੂ ਇਹਨੇ ਇਲੈਕਸ਼ਨ ਲੜਨੀ ਸੀਗੀ ਇਹਨੂੰ ਪਤਾ ਸੀਗਾ ਕਿ ਯਾਰ ਹਿੰਮਤ ਵਾਲਾ ਬੰਦਾ ਹੋਵੇ ਕਿ ਮੇਰੇ ਮੁੰਡੇ ਨੇ ਇਲੈਕਸ਼ਨ ਲੜਨੀ ਤੇ ਮੈਂ ਇਲੈਕਸ਼ਨ ਕਰਾਵਾਂ ਮੈਂ ਉਹਨੂੰ ਸਿੱਧਾ ਨਾ ਬਣਾਦਾ ਇੰਨੀ ਹਿੰਮਤ ਵਾਲਾ ਹੁੰਦਾ ਤੇ ਸਾਡਾ ਸਾਡਾ ਤਾਂ ਇੱਕ ਛੋਟੇ ਜਿਹੇ ਪਿੰਡ ਦਾ ਸਰਪੰਚ ਹੈ ਜਗਰੂਪ ਜਿੰਨੂੰ ਤੁਸੀਂ ਆਪ ਕਹਿੰਦੇ ਹੋ ਕਿ ਅਸੀਂ ਆਮ ਆਦਮੀ ਆ ਤੇ ਅਸੀਂ ਇਲੈਕਸ਼ਨ ਆਮ ਲੋਕਾਂ ਨੂੰ ਲੜਾਈ ਦੀਆਂ ਸਾਡੇ ਤੇ ਉਸ ਟਾਈਮ ਤੇ ਇਲਜ਼ਾਮ ਲਾਇਆ ਗਿਆ ਬਾਈ ਇਲੈਕਸ਼ਨ ਉਹਰੇ ਪਰਿਵਾਰਵਾਦ ਪਰਿਵਾਰਵਾਦ ਅੱਜ ਆਪਣੇ ਮੁੰਡੇ ਨੂੰ ਇਲੈਕਸ਼ਨ ਲੜਾ ਰਹੇ ਅਸੀਂ ਤੇ ਬਰਾਬਰ ਇਲੈਕਸ਼ਨ ਲੜੇ ਹਨਾ ਸਾਡੇ ਵੱਲੋਂ ਤੇ ਇਹੋ ਜਿਹਾ ਕੁਝ ਨਹੀਂ ਹੋਇਆ ਸੀ ਅੱਜ ਜਿਦ ਤਰ੍ਹਾਂ ਮੁੰਡਾ ਇਲੈਕਸ਼ਨ ਲੜ ਰਿਹਾ ਤੇ ਲੋਕਾਂ ਨੂੰ ਦਿਖਾਉਣਾ ਸੀਗਾ ਕਿ ਲੈ ਵੀ ਮੇਰੀ ਲੋਕਾਂ ਚ ਆਹ ਕਮਾਈ ਹੈ ਮੈਂ ਆਹ ਕੰਮ ਕੀਤਾ ਸੀਗਾ ਤੇ ਮੇਰਾ ਮੁੰਡਾ ਇਲੈਕਸ਼ਨ ਲੜ ਕੇ ਨਿਕਲੂਗਾ ਸਾਡੇ ਬੰਦੇ ਤੇ ਤੁਸੀਂ ਕਾਗਜ਼ ਕੈਨਸਲ ਕਰਾ ਤਾਂ ਇੰਨੀ ਮਤਾਲ ਸੀ ਅਜੇ ਵੀ ਕੰਮ ਹੈ ਮੈਂ ਇੱਕੋ ਸੀਟ ਤੇ ਸਾਡੇ ਕਾਗਜ਼ ਹੈ ਜਿਹੜੇ ਐਕਸੈਪਟ ਕੀਤੇ ਜਾਣ ਜਿੱਥੇ ਇਥੋਂ ਦੇ ਐਮਐਲਏ ਦੇ ਮੁੰਡੇ ਨੇ ਇਲੈਕਸ਼ਨ ਉਥੋਂ ਕਾਂਗਰਸ ਦੇ ਕੱਲੀ ਇੱਕ ਥਾਂ ਤੋਂ ਕਰ ਲੈਣ ਸਾਡੇ ਐਕਸੈਪਟ ਤੇ ਉਹ ਚਾਪਾ ਵਿਖਾ ਦਿੰਦੇ ਐ ਐਮਐਲਏ ਨੂੰ ਕਿ ਕਾਂਗਰਸ ਵੀ ਹੋਣ ਦੇ ਹਲਕੇ ਚ ਕੀ ਐ ਸਰ ਪੱਗਾਂ ਦੇ ਮਸਲੇ ਨੂੰ ਲੈ ਕੇ ਅੱਜ ਇਹਨਾਂ ਨੇ ਮਾਫੀ ਦੀ ਮੰਗੀ ਐ ਕਿਸੇ ਚੈਨਲ ਤੇ ਮਾਫੀ ਮੰਗੀ ਇਹਨਾਂ ਨੇ ਅੰਦਾਵਾ ਸਾਹਿਬ ਨੇ ਅ ਅੰਮਰਦੀਪ ਅੰਦਾਵਾ ਨੇ ਵੇਖੋ ਜੀ ਉਹਨੇ ਕਿਹਾ ਲੂਣ ਦਿੱਤਾ ਇਹਨਾਂ ਨੂੰ ਉਹਨੇ ਉਹਨੇ ਕਿਹਾ ਲੂਣ ਦੇਣਾ ਸੀਗਾ ਲੂਣ ਦੇਣਾ ਸੀ ਵੇਖੋ ਜੀ ਜਿਹੜੇ ਬੰਦੇ ਦੇ ਦਿਲ ਚੋਂ ਹੀ ਚੀਜ਼ ਹੋਵੇ ਨਾ ਇੱਕ ਦਿਨ ਉਹਨੂੰ ਲੱਗਿਆ ਮਾਫੀ ਮੰਗਣੀ ਤੇ ਇਹ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ ਉਹ ਬੰਦੇ ਨੇ ਦਿਲੋਂ ਨਹੀਂ ਮੰਗੀ ਜਿੰਨੇ ਉਹਨੂੰ ਸੋਸ਼ਲ ਮੀਡੀਆ ਤੇ ਲੋਕ ਗਲਾਂ ਕੱਢ ਰਹੇ ਨੇ ਇਹ ਉਹਦੇ ਡਰ ਤੋਂ ਕਿ ਕੱਲ ਨੂੰ ਮੇਰੇ ਤੇ ਪੰਜਾਬ ਇਨੌਲਟ ਹੋ ਗਿਆ ਨਹੀਂ ਤੇ ਹਲਕਾ ਉਲਟੋਂਦਾ ਹਾਂ ਅੱਜ ਪੰਜਾਬ ਪੂਰਾ ਇਹ ਬੰਦੇ ਦੀ ਥੂ-ਥੂ ਕਰ ਰਿਹਾ ਕੇ ਦੀ ਜਬਾਨ ਕੇ ਉਹ ਜੀ ਲੱਗੀ ਹੈ ਮੈਨੂੰ ਯਾਦ ਹੈ ਜਦੋਂ ਇਹ ਇਲੈਕਸ਼ਨ ਜਿੱਤਿਆ ਸੀ ਮੈਂ ਪਹਿਲੀ ਇੰਟਰਵਿਊ ਮੈਨੂੰ ਯਾਦ ਨਹੀਂ ਕਿਹੜੇ ਚੈਨਲ 'ਤੇ ਸੀ ਪਰ ਮੈਂ ਉਸ ਦਿਨ ਆ ਚੀਜ਼ ਕਹੀ ਸੀ ਕਿ ਇਹਦੀ ਜ਼ੁਬਾਨ ਇਹੋ ਜੀ ਹੈ ਕਿ ਇਹਨੇ ਕਿਸੇ ਦੇ ਨਾਂ ਪੀ ਬੋਲ ਕੇ ਤੇ ਆਪ ਹੀ ਫਸ ਜਾਂਦੇ ਤੇ ਉਹਨੇ ਨਾਂ ਤੇ ਦਿਲੋਂ ਮੰਗੇ ਨਾਂ ਤੇ ਵੇਖੋ ਜੀ ਉਹਨੇ ਪੰਜਾਬ ਤੋਂ ਬਾਕੀ ਲੋਕਾਂ ਤੋਂ ਮਾਫੀ ਮੰਗੀ ਹੋਊਗੀ ਜੇ ਸਾਡੇ ਲੋਕ ਉੱਥੇ ਸੀਗੇ ਉਹਨਾਂ ਤੋਂ ਜੇ ਮਾਫੀ ਮੰਗ ਵੀ ਲੋਗ ਇਹ ਮਾਫੀ ਇਹ ਇਹ ਭਾਵੇਂ ਕਹਿ ਦੇਣ ਕਿ ਠੀਕ ਹੈ ਕਿ ਤੂੰ ਮਾਫੀ ਮੰਗ ਲਈ ਕੋਈ ਗੱਲ ਨਹੀਂ ਪਰ ਉਹ ਬੰਦੇ ਨੂੰ ਮੈਂ ਕਦੀ ਨਹੀਂ ਚਾਵਾਂਗਾ ਉੱਥੋਂ ਲੈ ਆਉਣ ਜਾਵਾਂਗੇ ਨਹੀਂ ਛੱਡਾਉਣ ਦੀ ਪੱਗਾਂ ਜਿੱਥੇ ਛੱਡ ਕੇ ਆਉਣੇ ਛੱਡਾਉਣ ਕੋਈ ਗੱਲ ਨਹੀਂ ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਐਮਐਲਏ ਤੋਂ ਜੇ ਮੇਰੇ ਪਿਓ ਵਾਂਗ ਬੰਦੇ ਸੀਗੇ ਮੇਰੇ ਨਾਲ ਰਹਿੰਦੇ ਨੇ ਉਹਨਾਂ ਦਾ ਉਹਨਾਂ ਦੀ ਜੇ ਪੱਗਾਂ ਵਾਪਸ ਰੱਖ ਕੇ ਨਹੀਂ ਬਦਲਾ ਲਿਆ ਜਾਊਗਾ ਜੇ ਇਹਨੇ ਕਿਹਾ ਨਾ ਪੱਗਾਂ ਚ ਕਿਲ ਨਹੀਂ ਤੇ ਕਿਲ ਹੁਣ ਸਾਡੇ ਹੱਥਾਂ ਨੂੰ ਵੀ ਨਹੀਂ ਐਮਐਲਏ ਸਾਹਿਬ ਇਹ ਤੁਸੀਂ ਯਾਦ ਰੱਖਿਓ ਸਾਲ ਰਹਿ ਗਿਆ ਤੁਸੀਂ ਸਿਕਿਉਰਿਟੀ ਦੇ ਵਿੱਚ ਫਿਰਦੇ ਹੋ ਮੈਂ ਲੋਕਾਂ ਦੇ ਵਿੱਚ ਫਿਰਦਾ ਜਿਹੜੇ ਬੰਦੇ ਕੋਲ 20 ਬੰਦਿਆਂ ਤੋਂ ਵੱਧ ਇੱਕ ਬੰਦਾ ਨਹੀਂ ਉਹਨੂੰ ਉੱਥੋਂ 4 ਘੰਟੇ ਕੱਢਣ ਆਇਆ ਤੁਸੀਂ ਕਹਿੰਦੇ ਹੋ ਸਾਨੂੰ ਲੋਕ ਪਿਆਰ ਕਰਦੇ ਨੇ ਇਲੈਕਸ਼ਨ ਲੜ ਕੇ ਵੇਖ ਨਹੀਂ ਉਹ ਅੱਡ ਗੱਲ ਤੁਹਾਨੂੰ ਬਲਾਕ ਦੇ ਅੰਦਰੋਂ ਇੱਕ ਬੰਦਾ ਨਹੀਂ ਕੱਢਣ ਆਇਆ ਕਿ ਸਾਡਾ ਐਮਐਲਏ ਫਸਿਆ ਹੋਇਆ ਇੱਥੇ ਪਬਲਿਕ ਨੇ ਇੰਨਾ ਘੇਰ ਲਿਆ ਸੀ ਕੰਧਾਂ ਟੱਪ ਕੇ ਐਮਐਲਏ ਭੱਜਦਾ ਹੋਵੇ ਉੱਥੋਂ ਗੱਡੀਆਂ ਚ ਲੰਘ ਕੇ ਪਤਾ ਨਹੀਂ ਕਿਹੜੀ ਥਾਂ ਦੇ ਵਿੱਚੋਂ ਰੈਸਟ ਹਾਊਸ ਦੀ ਕੰਧ ਟੱਪ ਕੇ ਫੇਰ ਉੱਥੋਂ ਗੱਡੀ ਮੰਗਾ ਕੇ ਪਾਰਲੇ ਪਾਸੋਂ ਨਿਕਲੇ ਸੰਤ ਪਤਾ ਵੀ ਨਹੀਂ ਲੱਗਿਆ ਕਿਹੜੀ ਚੋਰ ਮੋਰੀ ਚੋਂ ਨਿਕਲ ਆਏ ਇਹ ਹਿੰਮਤ ਚਾਹੀਦੀ ਹੁੰਦੀ ਐ ਐਮਐਲ ਸਾਹਿਬ ਇਹੋ ਜੇ ਕੰਮ ਕਰਨ ਨੂੰ ਜੇ ਕਰਨ ਜੋਗੇ ਸੀਗੇ ਨਾ ਉਥੇ ਤੁਸੀਂ ਵੇਖਿਆ ਹੋਣਾ ਇਹਦੇ ਭਰਾ ਨੇ ਵੈਪਨ ਵੀ ਵਿਖਾਇਆ ਉਹ ਵੀ ਪੁਲਿਸ ਨੂੰ ਅਸੀਂ ਦਿੱਤਾ ਕਿ ਇਹਨੇ ਵੈਪਨ ਵਿਖਾਇਆ ਇੱਕ ਰਿਪੋਰਟਰ ਭਰਾ ਨੇ ਡੀਐਸਪੀ ਨੂੰ ਸਾਹਮਣੇ ਖੜੇ ਹੋ ਕੇ ਸਵਾਲ ਕੀਤਾ ਕਿ ਜੀ ਤੁਹਾਡੇ ਸਾਹਮਣੇ ਵੈਪਨ ਵਿਖਾਇਆ ਤੁਸੀਂ ਕੁਝ ਨਹੀਂ ਕਹੋਗੇ ਅੱਗੋਂ ਕਹਿੰਦੇ ਕਿਹੜਾ ਵੈਪਨ ਜੀ ਕਹਿੰਦੇ ਸ਼ਰਮ ਬਕਾਰੇ ਤੁਹਾਡੇ ਪਿੱਛੇ ਬੰਦਾ ਅਸੀਂ ਵੇਖਿਆ ਪਰ ਕੋਈ ਨਹੀਂ ਪੁਲਿਸ ਦੀ ਜਿਹੜੀ ਹੁੰਦੀ ਹੈ ਨਾ ਇਹ ਸਰਕਾਰ ਦੀ ਬਣ ਜਾਂਦੀ ਹੁੰਦੀ ਹੈ ਪਰ ਇਹਨਾਂ ਹਿਸਾਬ ਨਾਲ ਚੱਲਣਾ ਚਾਹੀਦਾ ਤੇ ਹੁਣ ਅਸੀਂ ਜਿਹੜੀ ਕਾਰਵਾਈ ਕਰਾਂਗੇ ਸਾਡੀ ਕੋਰਟ ਦੇ ਥਰੂ ਕਰਾਂਗੇ ਤੇ ਫੇਰ ਪੁਲਿਸ ਦਾ ਵੀ ਪਤਾ ਲੱਗੂ ਤੇ ਨਾਲ ਵੀਡੀਓ ਦਾ ਵੀ ਪਤਾ ਲੱਗੂ ਧੰਨਵਾਦ ਜੀ ਤੁਹਾਨੂੰ 70 ਸਾਲ ਕਾਂਗਰਸ ਪਾਰਟੀ ਨੂੰ ਇਲੈਕਸ਼ਨ ਲੜਿਆ ਹੋਇਆ ਇੱਕ ਪਾਰਟੀ ਹੈ ਸਾਡੇ 35 ਸਾਲ ਤੋਂ ਆਈ ਹੈ ਕਾਗਜ਼ ਤੁਸੀਂ ਵੀ ਪੜੇ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਜੋ ਵੀ ਤੁਹਾਡੇ ਚੈੱਕ ਅਪ ਹੁੰਦਾ ਤੇ ਉਹਦੇ ਵਿੱਚ ਕਾਗਜ਼ ਕੈਂਸਲ ਹੋ ਜਾਂਦਾ ਇਹਦਾ ਮਤਲਬ ਕੀ ਸਮਝਿਆ ਜਾਵੇ ਕਿ ਜਿਹੜੀ 70 ਸਾਲ ਤੋਂ ਇਲੈਕਸ਼ਨ ਲੜ ਰਹੀ ਹੈ ਪਾਰਟੀ ਉਹ ਕਾਗਜ਼ 'ਤੇ ਨਹੀਂ ਆਉਂਦੇ ਇਲੈਕਸ਼ਨ ਲੜਨੇ ਨਹੀਂ ਆਉਂਦੇ ਇਸ ਤੋਂ ਪਹਿਲੇ ਇਲੈਕਸ਼ਨ ਜਿਹੜੀਆਂ ਸੀ ਉਹ ਵਾਕਿਆ ਰੀਸੈਪਟਿਕਾ ਨਾ ਜਿੱਤੀਆਂ ਜਾਂਦੀਆਂ ਸੀ ਜਿੱਦਾਂ ਹੁਣ ਹੋ ਰਿਹਾ। ਮੈਂ ਤੁਹਾਨੂੰ ਮੇਨ ਗੱਲ ਦੱਸਾਂ ਜੀ ਇੱਕ ਰਿਕਾਰਡ ਕੱਢਿਆ ਜਾਵੇ। ਪਿਛਲੇ 5 ਸਾਲ ਸੀ ਜਿਹੜੇ ਪੰਚਾਇਤੀ ਚੋਣਾਂ, ਬਲਾਕ ਸੰਪਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ, ਹਲਕਾ ਡੇਰਾਵਾ ਬਨਾਨਕ ਚੋਂ ਆਮ ਆਦਮੀ ਪਾਰਟੀ ਨੇ ਤੇ ਕਾਲੀਸੇ ਦਲ ਨੇ ਕਿੰਨੇ ਬੰਦਿਆਂ ਨੇ ਕਾਗਜ਼ ਭਰੇ। ਕਿੰਨੇ ਉਮੀਦਵਾਰ ਖੜੇ ਸੀਗੇ, ਕੌਣ ਆ ਕੇ ਅੱਜ ਬਾਹਰ ਕੱਢ ਕੇ ਦੋਵਾਂ ਪਾਰਟੀਆਂ ਦੇ ਬੰਦੇ ਕਹਿਣ ਕਿ ਅਸੀਂ ਖੜੇ ਸੀ ਜੀ ਇਲੈਕਸ਼ਨ ਚ, ਕੋਈ ਸਾਡੇ ਕਾਗਜ਼ ਕੈਨਸਲ ਕਰਾਇਆ। ਇੰਨਾ ਚੋ ਕੋਈ ਬੰਦਾ ਘਰੋਂ ਨਹੀਂ ਸੀ ਨਿਕਲਦਾ ਕਿ ਸਾਡੀ ਇਲੈਕਸ਼ਨ ਕਿਵੇਂ ਲੜਨੀ ਆ ਸੀ ਜਦੋਂ ਬੰਦਾ ਨਹੀਂ ਕੋਈ ਪਿੱਛੇ ਖੜਾ ਆਮ ਆਦਮੀ ਨੂੰ 2022 ਚ ਮੈਨੂੰ ਲੱਗਦਾ 30000 ਵੋਟ ਪਈ ਸੀ ਤੇ ਇਹਨਾਂ ਉਸ ਤੋਂ ਪਹਿਲਾਂ ਇਹਨਾਂ ਕੋਈ ਇੱਕ ਬੰਦਾ ਨਹੀਂ ਸੀ ਐਮਐਲਏ ਜਿਹੜਾ ਕਹਿੰਦਾ ਨਾ ਇਹ ਧੱਕਾ ਕਰਾਉਂਦੇ ਰਹੇ ਨੇ ਕਰਾਉਂਦੇ ਰਹੇ ਨੇ ਇਹ ਲੋਕਾਂ ਨੂੰ ਸਭ ਤੋਂ ਵੱਡੀ ਬੇਫਕੂ ਬਣਾਉਣ ਵਾਲੀ ਗੱਲ ਹੈ ਜਿਹੜਾ ਬੰਦਾ ਸਰਕਾਰ ਜਾਣ ਤੋਂ 2022 ਤੋਂ 2 ਮਹੀਨੇ ਪਹਿਲਾਂ ਕਾਂਗਰਸ ਛੱਡ ਕੇ ਗਿਆ ਹੋਵੇ ਸਾਡੀ ਕੋਲ ਉਹ ਅੱਜ ਉੱਧਰ ਜਾ ਕੇ ਕਹਿੰਦੇ ਇਹਨਾਂ ਨੇ ਧੱਕਾ ਕਰਾਇਆ ਜੀ ਉਦੋਂ ਆ ਜਿਹੜੀ ਜ਼ੁਬਾਨ ਲੱਗੀ ਅੱਜ ਬੜੀ ਚੱਲਦੀ ਸਾਡੀ ਸਰਕਾਰ ਵਾਲੇ ਸਾਡੇ ਕੋ ਬੰਦੇ ਰਹਿ ਜੋ ਅੱਜ ਹੁਣ ਜਿਵੇਂ ਹੱਥਾਂ ਕਰਕੇ ਨਾ ਕਰਦੇ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਬੜਾ ਕੀਤਾ ਇਹ ਉਹ ਟਾਈਮ ਤੇ ਇਹ ਭਗਵੰਤ ਸਿੰਘ ਮਾਨ ਦੀ ਜਗ੍ਹਾ ਇਹ ਸੁਖਵਿੰਦਰ ਸਿੰਘ ਰੰਧਾਵਾ ਜੀ ਦੇ ਗੁਣ ਗਾਉਂਦੇ ਸੀਗੇ ਜਦੋਂ ਪਾਰਟੀ ਬਦਲਣ ਦੀ ਵਾਰੀ ਆਈ ਉਦੋਂ ਗੁਣ ਵੀ ਬਦਲ ਗਏ ਉਹਦਾਂ ਸਾਰੇ ਜਿਹੜੇ ਗੀਤ ਹੁਣ ਅੱਜ ਭਗਵੰਤ ਮਾਨ ਦੀ ਗਾਉਂਦੇ ਉਹਦੋਂ ਰੰਧਾਵਾ ਸਾਹਿਬ ਦੇ ਹੁੰਦੇ ਸੀਗੇ ਇਹ ਸਾਰਾ ਕੁਝ ਬਦਲ ਜਾਂਦਾ ਹੁੰਦਾ ਇਹ ਇਹ ਲੋਕਾਂ ਨੂੰ ਬੇਫਕੂ ਬਣਾਉਣ ਵਾਲੀ ਗੱਲ ਹੁੰਦੀ ਕਿ ਸਿਆਸਤਦਾਨ ਅਸੀਂ ਜੋ ਚੀਜ਼ ਬੋਲਾਂਗੇ ਲੋਕ ਮੰਨ ਜਾਣਗੇ ਸਰ ਕੀ ਕਾਰਨ ਕੀ ਹੈ ਕਿ ਇੱਕਠਿਆ ਇੱਕ ਹੀ ਕਾਰਨ ਦੱਸ ਕੇ ਇੱਕੋ ਹੀ ਕਾਰਨ ਦੱਸ ਕੇ ਇੱਕੋ ਹੀ ਵਜ੍ਹਾ ਦੱਸ ਕੇ ਤਾਂ ਸ਼ੰਕੇ ਖੜੇ ਕਰੇਗੀ ਕਰੇਗੀ ਵਜ੍ਹਾ ਵੀ ਇੱਕੋ ਹੈ ਸਾਰੇ ਕਾਗਜ਼ਾਂ ਦੀ ਵਜ੍ਹਾ ਇੱਕੋ ਹੀ ਦੱਸ ਕੇ ਤਾਂ ਸਾਰੇ ਕਾਗਜ਼ ਰਿਜੈਕਟ ਕਰ ਦੇਣੇ ਤੇ ਉਹਨਾਂ ਨੇ ਆਪਣੇ ਜੀ ਵੀਡੀਓ ਨੇ ਸਾਰੇ ਬਲੌਕ ਨੇ ਜਿਨ੍ਹਾਂ ਜਿਨ੍ਹਾਂ ਨੇ ਇਹ ਕਾਗਜ਼ ਚੈੱਕ ਕੀਤੇ ਨੇ ਜੋ ਰਿਟਰਨਿੰਗ ਆਫੀਸਰ ਸੀਗੇ ਜਿੰਨੇ ਲੋਕ ਉੱਥੇ ਮੌਜੂਦ ਸੀਗੇ ਇਹ ਉਹਨਾਂ ਦੀ ਜਿਹੜੀ ਨੌਕਰੀ ਦਾ ਡੈਥ ਵਾਰੰਟ ਹੈ ਕਿ ਤੁਸੀਂ ਆਪ ਇੱਥੇ ਸਾਈਨ ਕਰਕੇ ਅਫਸਰ ਦੇ ਵੱਡਾ ਹੀ ਹੁੰਦਾ ਇਹ ਵਿੱਚ ਸ਼ਾਮਿਲ ਇੱਕ ਪਰਸਾਈਨ ਹੈ ਤੇ ਅਮਨ ਕੌਰ ਪੀਡੀਪੀ ਉਹਦੇ ਉਹਨਾਂ ਦੇ ਸਾਈਨ ਸਾਰੀ ਕਾਰਵਾਈ ਕੋਰਟ ਦੇ ਥਰੂ ਕਰਾਵਾਂਗੇ ਜਦੋਂ ਇਲੈਕਸ਼ਨ ਕਮਿਸ਼ਨ ਦੇ ਆਰਡਰ ਨੇ ਤੇ ਨਾਲ ਹੀ ਸੁਪਰੀਮ ਕੋਰਟ ਦਾ ਆਰਡਰ ਵੀ ਸੀਗਾ ਪਿਛਲੀ ਵਾਰੀ ਕਿ ਕੋਈ ਇਲੈਕਸ਼ਨ ਪੰਚਾਇਤੀ ਲਾ ਲਓ ਬਲਾਕ ਸੰਪਤੀ ਲਾ ਲਓ ਕੋਈ ਇਲੈਕਸ਼ਨ ਚ ਕਾਗਜ਼ ਰੱਦ ਹੁੰਦੇ ਨੇ ਤੇ ਤੁਹਾਡੇ ਕੋਲ 1 ਮਹੀਨੇ ਦਾ ਟਾਈਮ ਹੈ ਉਹਦੇ ਵਿੱਚ ਵਿੱਚ ਤੁਸੀਂ ਕੋਰਟ ਦੇ ਥਰੂ ਸਾਰੀ ਕਾਰਵਾਈ ਪਵਾ ਕੇ ਤੁਸੀਂ ਉਹ ਸਿਲੈਕਸ਼ਨ ਨੂੰ ਦੁਬਾਰਾ ਵੀ ਕਰਾ ਸਕਦੇ ਹੋ ਤਰਕੀ ਦਾਵਾ ਮੇਰੇ ਚੈਨਲ ਦੇ ਵੀਡੀਓ ਦੇ ਵਿੱਚ ਕਹਿ ਰਿਹਾ ਹੈ ਕਿ ਇਹਨਾਂ ਨੂੰ ਨੱਥ ਕੌਮ ਵਾਲਾ ਕੋਈ ਨਹੀਂ ਸੀ ਪਹਿਲਾਂ ਤੇ ਹੁਣ ਮੈਂ ਚੀਕਾ ਕਢਾ ਤੀਆਂ ਨੇ ਚੀਕਾ ਤੇ ਫਿਰ ਸਰਕਾਰ ਦੇ ਵਿੱਚ ਬਲੇਰੀ ਬੰਦਾ ਬਖਾਉਂਦਾ ਹੀ ਹੁੰਦਾ ਅੱਜ ਜੇ ਇਹ ਲੋਕ ਬਿਨਾਂ ਸਰਕਾਰ ਤੋਂ ਮੈਂ ਤੇ ਮੈਂ ਤੇ ਅਜੇ ਬਹੁਤ ਛੋਟਾ ਇਹਨਾਂ ਤੋਂ ਇਹਨਾਂ ਦਾ ਅਸਲ ਲੀਡਰ ਤੇ ਹਲਕੇ ਦਾ ਸੁਜਿੰਦਰ ਸਿੰਘ ਰੰਧਾਵਾ ਜੀ ਮੈਂ ਤੇ ਅਜੇ ਬੱਚਾ ਹੀ ਇਹਨਾਂ ਦਾ ਮੇਰੇ ਨਾਲ ਕੱਲ ਖੜੇ ਰਹੇ ਨੇ ਜੀ ਪਰਸੇ ਇਹਨਾਂ ਨੇ ਉਹ ਬੰਦੇ ਦੀਆਂ ਚੀਕਾਂ ਕਢਾਈਆਂ ਤੁਸੀਂ ਚੈਨਲਾਂ ਤੇ ਵੇਖਿਆ ਹੋਊਗਾ ਉਹਦੀ ਬਾਜ਼ ਨਹੀਂ ਸੀ ਨਿਕਲਦੀ ਆਪਣੇ ਫੋਨ ਚ ਵੀਡੀਓ ਬਣਾਈਏ ਇੱਥੇ ਸਾਹਮਣੇ ਬੈਠਾ ਫਿਰ ਕੰਧ ਨਾਲ ਲੁੱਕ ਕੇ ਬੈਠਾ ਕਿ ਮੈਨੂੰ ਕੋਈ ਕਾਰ ਹੀ ਨਾ ਦਵੇ ਹੂੰ ਹੂੰ ਇੰਨੇ ਲੋਕ ਪਬਲਿਕ ਜਦੋਂ ਇਕੱਠੀ ਹੋਵੇ ਉਹ ਰੋਸ ਹੁੰਦਾ ਜੀ 5 ਘੰਟੇ ਪਬਲਿਕ ਅਸੀਂ ਜਦੋਂ ਰੈਲੀ ਕਰੀ ਸੀ ਸਾਨੂੰ ਪਤਾ ਬੰਦਾ ਘੰਟੇ ਤੋਂ ਵੱਧ ਨਹੀਂ ਬੰਦਾ ਤੇ ਸਾਰੇ ਸਰਪੰਚ ਨੇ ਇਹਨਾਂ ਨੂੰ ਵੀ ਪਤਾ ਹੁੰਦਾ ਕਿ 1 ਘੰਟਾ ਕਿਸੇ ਨੂੰ ਰੈਲੀ ਤੇ ਰੋਕਣਾ ਬੜਾ ਵੱਡਾ ਕੰਮ ਹੁੰਦਾ ਹੈ ਪਰ 5 ਘੰਟੇ ਲੋਕ ਐਮਐਲਏ ਦੀ ਚੀਕਾਂ ਘਟਾਉਣ ਨੂੰ ਖੜੇ ਰਹੇ ਨੇ ਤੇ ਚੀਕਾਂ ਮਾਰਦੇ ਹੀ ਉੱਥੋਂ ਨਿਕਲਿਆ ਸੀ ਸਾਨਦਾਨ ਦੰਡ ਵੀ ਉਦੇਵਾਦੀ ਇਹ ਕਹਿਣਾ ਕਿ ਜੋ ਵੀ ਕਰਨਾ ਪਵੇ ਕਰੋ ਝਗੜਾ ਕਰਨਾ ਝਗੜਾ ਕਰੋ ਲੜਾਈ ਕਰਨਾ ਲੜਾਈ ਕਰੋ ਇਹ ਮਨੀਸ਼ ਸੋਧਿਆ ਦੀਆਂ ਇਹਨਾਂ ਲਾਈਨਾਂ ਨੂੰ ਜ਼ਿਆਦਾ ਤੇਰੀ ਟੌਪ ਕਰ ਲੈ ਮਿਸਟਰ ਰੰਧਾਵਾ ਜੀ ਨਾਲ ਵੇਖੋ ਜੀ ਮੇਰੀ ਇੱਕ ਬੈਂਤੀ ਹੈ